ਪੰਜਾਬ ਪੁਲਿਸ 'ਚ DSP ਭਰਤੀ ਕਰਵਾਉਣ ਨੂੰ ਲੈ ਕੇ ਇੱਕ ਕਰੋੜ ਰੁਪਏ ਦੀ ਠੱਗੀ ਵੱਜੀ ਹੈ। ਇਹ ਮਾਮਲਾ ਕਿਤੋਂ ਬਾਹਰ ਦਾ ਨਹੀਂ, ਕਿਸੇ ਹੋਰ ਸੂਬੇ ਦਾ ਨਹੀਂ, ਬਲਕਿ ਪੰਜਾਬ ਸੂਬੇ ਦੇ ਵਿੱਚ ਮੁਕਤਸਰ ਜ਼ਿਲ੍ਹੇ ਨਾਲ ਸੰਬੰਧਿਤ ਇੱਕ ਆਯੁਰਵੈਦਿਕ ਡਾਕਟਰ ਦੇ ਬੇਟੇ ਨੂੰ ਭਰਤੀ ਕਰਵਾਉਣ ਦਾ ਹੈ। ਆਯੁਰਵੈਦਿਕ ਡਾਕਟਰ ਨੂੰ ਲੱਗਿਆ ਹੋਣਾ ਕਿ ਜਿਹੜੇ ਵਿਅਕਤੀ ਉਸ ਨੂੰ ਕਹਿ ਰਹੇ ਨੇ ਕਿ ਸਿੱਧਾ ਡਾਇਰੈਕਟ ਭਰਤੀ DSP ਦੀ ਤੁਹਾਡੇ ਪੁੱਤਰ ਨੂੰ ਕਰਵਾ ਦਿੱਤੀ ਜਾਏਗੀ ਤੇ ਇਸ ਦੇ ਲਈ ਇੱਕ ਕਰੋੜ ਰੁਪਈਆ ਲੱਗੇਗਾ, ਤਾਂ ਡਾਕਟਰ ਨੇ ਵੀ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਲਾਲਚ ਵਿੱਚ ਆ ਕੇ ਉਹਨਾਂ ਦੇ ਕਹਿਣ ਮੁਤਾਬਕ ਕਹਿ ਦਿੱਤਾ ਕਿ ਠੀਕ ਹੈ, ਇੱਕ ਕਰੋੜ ਰੁਪਈਆ ਦੇ ਦਿੱਤਾ ਜਾਏਗਾ। ਇਸ ਦੀ ਠੱਗੀ ਵੱਜਦੀ ਹੈ। ਫਿਰ ਜਦੋਂ ਇਸ ਮਾਮਲੇ ਦੇ ਵਿੱਚ DSP ਭਰਤੀ ਨਹੀਂ ਹੁੰਦਾ ਤਾਂ ਫਿਰ ਚੈੱਕ ਦਿੱਤੇ ਜਾਂਦੇ ਨੇ ਉਹਨਾਂ ਸੰਬੰਧਿਤ ਮੁਲਜ਼ਮਾਂ ਦੇ ਵੱਲੋਂ, ਉਹ ਚੈੱਕ ਵੀ ਬਾਉਂਸ ਹੋ ਜਾਂਦੇ ਨੇ। ਇਸ ਮਾਮਲੇ ਦੀ ਫਿਰ ਤਫਤੀਸ਼ ਤੇ ਜਾਂਚ ਜਦੋਂ ਹੁੰਦੀ ਹੈ ਤੇ ਜਾ ਕੇ ਪਤਾ ਲੱਗਦਾ ਹੈ ਕਿ ਇਸ ਦੇ ਵਿੱਚ ਠੱਗੀ ਕਿਵੇਂ ਤੇ ਕਿਹੜੇ ਢੰਗ ਨਾਲ ਵੱਜੀ ਔਰ ਡਾਕਟਰ ਵੀ ਠੱਗਿਆ ਗਿਆ। ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਅੜਿੱਕੇ ਦੋ ਵਿਅਕਤੀ ਆਏ ਨੇ, ਜਿਨ੍ਹਾਂ ਤੋਂ ਪੁੱਛਗਿੱਛ ਵੀ ਕੀਤੀ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੀ ਬੋਲਦੇ ਨੇ ਔਰ ਕੀ ਇਹ ਪਹਿਲਾ ਮਾਮਲਾ ਹੈ, ਪਹਿਲੇ ਅੰਜਾਮ ਦਿੱਤਾ ਇਸ ਤਰ੍ਹਾਂ ਦਾ ਠੱਗੀ ਮਾਰਨ ਦਾ, ਜਾਂ ਇਸ ਤੋਂ ਪਹਿਲਾਂ ਵੀ ਕਈਆਂ ਨੂੰ ਆਪਣੇ ਗੱਲਾਂ ਦੇ ਵਿੱਚ ਲਿਆ ਕੇ ਲਾਲਚ ਦੇ ਕੇ ਤੇ ਲੋਕਾਂ ਨੂੰ ਠੱਗਿਆ ਗਿਆ, ਇਸ ਦੇ ਬਾਰੇ ਹਾਲੇ ਤਫਤੀਸ਼ ਹੋ ਰਹੀ ਹੈ। ਦਰਅਸਲ ਮੁਕਤਸਰ ਸਾਹਿਬ ਵਿਖੇ ਇੱਕ ਆਯੁਰਵੈਦਿਕ ਡਾਕਟਰ ਦੇ ਲੜਕੇ ਨੂੰ DSP ਭਰਤੀ ਕਰਵਾਉਣ ਦਾ ਲਾਲਚ ਦੇ ਕੇ ਦੋ ਵਿਅਕਤੀਆਂ ਵੱਲੋਂ ਇੱਕ ਕਰੋੜ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਹੈ। ਇਸ ਮਾਮਲੇ ਤੇ ਥਾਣਾ ਸਿਟੀ ਸ੍ਰੀ ਮੁਕਤਸਰ ਸਾਹਿਬ ਦੀ ਪੁਲਿਸ ਨੇ ਉਕਤ ਵਿਅਕਤੀਆਂ ਵਿਰੁੱਧ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਹਰਮਿੰਦਰ ਸਿੰਘ ਪੁੱਤਰ ਬਗੀਚਾ ਸਿੰਘ ਵਾਸੀ ਜਲਾਲਾਬਾਦ ਰੋਡ ਸ੍ਰੀ ਮੁਕਤਸਰ ਸਾਹਿਬ ਨੇ ਸੀਨੀਅਰ ਅਧਿਕਾਰੀਆਂ ਨੂੰ ਭੇਜੀਆਂ ਸ਼ਿਕਾਇਤਾਂ ਵਿੱਚ ਕਿਹਾ ਹੈ ਕਿ ਆਯੁਰਵੈਦਿਕ ਦੇ ਡਾਕਟਰ ਵਜੋਂ ਪ੍ਰੈਕਟਿਸ ਕਰਦਾ ਹੈ ਪਵਨ ਕੁਮਾਰ ਸ਼ਰਮਾ ਪੁੱਤਰ ਮਿਹਰ ਚੰਦ ਵਾਸੀ ਫਰੀਦਕੋਟ ਉਸ ਕੋਲ ਦਵਾਈ ਲੈਣ ਆਉਂਦਾ ਸੀ। ਪਵਨ ਕੁਮਾਰ ਨੇ ਉਸ ਦੀ ਜਾਣ ਪਛਾਣ ਜਗਮੋਹਨ ਸਿੰਘ ਪੁੱਤਰ ਊਧਮ ਸਿੰਘ ਵਾਸੀ ਚੰਡੀਗੜ੍ਹ ਨਾਲ ਕਰਾ ਦਿੱਤੀ। ਪਵਨ ਕੁਮਾਰ ਨੇ ਦੱਸਿਆ ਕਿ ਜਗਮੋਹਨ ਸਿੰਘ ਬਹੁਤ ਹੀ ਪ੍ਰਭਾਵਸ਼ਾਲੀ ਵਿਅਕਤੀ ਹੈ, ਇਸ ਦੀ ਚੰਗੀ ਮੰਤਰੀਆਂ ਦੇ ਨਾਲ ਉੱਠਣੀ ਬੈਠਣੀ ਹੈ ਤੇ ਸਰਕਾਰ ਦੇ ਵਿੱਚ ਵੀ ਇਸ ਦਾ ਪੂਰਾ ਜਿਹੜਾ ਸਿੱਕਾ ਚੱਲਦਾ ਹੈ, ਤਾਂ ਮੰਤਰੀਆਂ ਨਾਲ ਅਧਿਕਾਰੀਆਂ ਨਾਲ ਬੜੀ ਨੇੜਤਾ ਹੈ ਇਸ ਦੀ। ਸ਼ਿਕਾਇਤਕਰਤਾ ਨੇ ਉਸ ਦੀਆਂ ਗੱਲਾਂ ਵਿੱਚ ਆ ਕੇ ਇਹ ਕਿਹਾ ਕਿ ਉਸ ਦਾ ਲੜਕਾ ਗੁਰਪ੍ਰੀਤ ਸਿੰਘ ਪੀਸੀਐਸ ਦੀ ਪ੍ਰੀਖਿਆ ਦੀ ਤਿਆਰੀ ਕਰ ਰਿਹਾ ਹੈ ਔਰ ਹਾਲ ਦੀ ਘੜੀ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿ ਪੀਸੀਐਸ ਦੀਆਂ ਕੁਝ ਅਸਾਮੀਆਂ ਕੱਢੀਆਂ ਗਈਆਂ ਨੇ। ਉਹ ਵੱਖਰੀ ਗੱਲ ਹੈ ਕਿ ਪੀਪੀਐਸਸੀ ਦੇ ਹੁਣ ਨਾ ਤਾਂ ਉਸ ਅਹੁਦੇ ਤੇ ਚੇਅਰਮੈਨ ਨੇ ਤੇ ਨਾ ਮੈਂਬਰ, ਤਾਂ ਉਹ ਜਿਹੜੀ ਭਰਤੀ ਸ਼ੁਰੂ ਹੋ ਰਹੀ ਹੈ ਤੇ ਉਸ ਦੇ ਵਿੱਚ ਹਾਲੇ ਤਿਆਰੀ ਕਰ ਰਹੇ ਨੇ ਔਰ ਇਸ ਦੇ ਮਸਲੇ ਦੇ ਵਿੱਚ ਜਿਹੜੀ ਹੈ ਅਪਲਾਈ ਕਰਨ ਦੇ ਲਈ ਵੀ ਜਿਹੜੀ ਇਕੱਤੀ ਜਨਵਰੀ ਅਖੀਰਲੀ ਤਰੀਕ ਹੈ। ਇਸ ਦੇ ਦੌਰਾਨ ਹੀ ਉਸਨੇ ਕਿਹਾ ਕਿ ਇਸ ਤਰ੍ਹਾਂ ਜੇਕਰ ਤੁਹਾਡਾ ਲੜਕਾ ਪੀਸੀਐਸ ਦੀ ਤਿਆਰੀ ਕਰ ਰਿਹਾ ਤੇ ਸਾਡੀ ਜਿਹੜੀ ਇਹ ਜਗਮੋਹਨ ਸਿੰਘ ਦੀ ਜਿਹੜਾ ਕਿ ਚੰਡੀਗੜ੍ਹ ਦੇ ਵਿੱਚ ਲੀਡਰਾਂ ਦੇ ਨਾਲ ਉੱਠਦਾ ਬੈਠਦਾ, ਅਧਿਕਾਰੀਆਂ ਨਾਲ ਇਸ ਦੀ ਚੰਗੀ ਦੁਆ ਸਲਾਮ ਹੈ, ਇਸ ਕਰਕੇ ਤੁਹਾਡਾ ਕੰਮ ਕਰਵਾ ਦੇਗਾ। ਤਾਂ ਇਸ ਤੋਂ ਬਾਅਦ ਫਿਰ ਅੱਗੇ ਗੱਲ ਚੱਲਦੀ ਹੈ, ਉਸ ਨੂੰ ਵੀ ਗੱਲ ਜੱਚ ਜਾਂਦੀ ਹੈ ਡਾਕਟਰ ਨੂੰ ਉਸ ਵਕਤ, ਜਿਸ ਦੇ ਕਰਕੇ ਫਿਰ ਇਹ ਅੱਗੇ ਗੱਲ ਤੁਰ ਪੈਂਦੀ ਹੈ। ਪਵਨ ਕੁਮਾਰ ਤੇ ਜਗਮੋਹਨ ਸਿੰਘ ਨੇ ਕਿਹਾ ਕਿ ਇਸ ਭਰਤੀ ਲਈ ਇਕੱਲੀ ਤਿਆਰੀ ਨਹੀਂ, ਸਗੋਂ ਪੈਸਾ ਤੇ ਸਿਫਾਰਿਸ਼ ਵੀ ਚੱਲਦਾ ਹੈ।
ਇਸੇ ਕਰਕੇ ਹਰਮਿੰਦਰ ਸਿੰਘ ਇੱਕ ਕਰੋੜ ਦੇਵੇ ਤਾਂ ਉਸ ਦੇ ਲੜਕੇ ਨੂੰ ਸਿੱਧਾ DSP ਭਰਤੀ ਕਰਾ ਦਿਆ ਕਰਾ ਦਿਆਂਗੇ। ਮਦਈ ਅਨੁਸਾਰ ਉਸਨੇ ਕੁਝ ਲੋਕਾਂ ਦੀ ਹਾਜ਼ਰੀ ਵਿੱਚ ਜਗਮੋਹਨ ਸਿੰਘ ਨੂੰ ਤਿੰਨ ਕਿਸ਼ਤਾਂ ਵਿੱਚ ਇੱਕ ਕਰੋੜ ਰੁਪਈਆ ਦੇ ਵੀ ਦਿੱਤਾ, ਪਰ ਬਾਅਦ ਵਿੱਚ ਉਸ ਦੇ ਲੜਕੇ ਦਾ ਲਿਸਟ ਵਿੱਚ ਨਾਮ ਨਹੀਂ ਆਇਆ। ਇਸ ਸੰਬੰਧੀ ਉਸ ਵੱਲੋਂ ਵਾਰ-ਵਾਰ ਪਵਨ ਕੁਮਾਰ ਤੇ ਜਗਮੋਹਨ ਸਿੰਘ ਨਾਲ ਸੰਪਰਕ ਕਰਦਾ ਰਿਹਾ। ਇਸ ਸੰਬੰਧੀ ਪੰਚਾਇਤੀ ਤੌਰ ਤੇ ਵੀ ਗੱਲਬਾਤ ਕੀਤੀ, ਜਿਸ ਵਿੱਚ ਪਹਿਲਾਂ ਜਗਮੋਹਨ ਸਿੰਘ ਨੇ ਉਸ ਨੂੰ ਜ਼ਮੀਨ ਦੇਣ ਦਾ ਲਾਰਾ ਲਾਇਆ, ਬਾਅਦ ਵਿੱਚ ਵੱਖ-ਵੱਖ ਤਰੀਕਾਂ ਤੇ ਇੱਕ ਕਰੋੜ ਰੁਪਏ ਰਾਸ਼ੀ ਦੇ ਤਿੰਨ ਚੈੱਕ ਵੀ ਕੱਟ ਕੇ ਦਿੱਤੇ, ਪਰ ਇਹ ਚੈੱਕ ਬੈਂਕ ਵਿੱਚੋਂ ਬਾਉਂਸ ਹੋ ਗਏ। ਮਦਈ ਦਾ ਕਹਿਣਾ ਹੈ ਕਿ ਉਕਤ ਵਿਅਕਤੀਆਂ ਨੇ ਸਾਜ਼ਬਾਜ਼ ਹੋ ਕੇ ਉਸ ਨਾਲ ਠੱਗੀ ਮਾਰੀ ਹੈ। ਇਸ ਮਾਮਲੇ ਤੇ ਜਾਂਚ ਉੱਪਰ ਥਾਣਾ ਸਿਟੀ ਸ੍ਰੀ ਮੁਕਤਸਰ ਸਾਹਿਬ ਦੀ ਪੁਲਿਸ ਨੇ ਜਗਮੋਹਨ ਸਿੰਘ ਪੁੱਤਰ ਊਧਮ ਸਿੰਘ, ਕੋਠੀ ਨੰਬਰ ਸੱਤ ਸੌ ਤਿੰਨ, ਸੈਕਟਰ ਗਿਆਰਾਂ ਵੈਸਟ ਚੰਡੀਗੜ੍ਹ ਤੇ ਪਵਨ ਕੁਮਾਰ ਸ਼ਰਮਾ ਪੁੱਤਰ ਮਿਹਰ ਚੰਦ ਮਚਾਕੀ ਮੱਲ, ਪਿੰਡ ਰੋਡ ਫਰੀਦਕੋਟ ਵਿਰੁੱਧ ਮਾਮਲਾ ਦਰਜ ਕਰ ਲਿਆ। ਹੁਣ ਇੱਕ ਚੰਡੀਗੜ੍ਹ ਦਾ ਵਸਨੀਕ ਹੈ, ਇੱਕ ਫਰੀਦਕੋਟ ਦਾ, ਜਿਸ ਨੇ ਇੱਕ ਡਾਕਟਰ ਨੂੰ ਠੱਗਿਆ ਇੱਕ ਕਰੋੜ ਰੁਪਏ ਦੇ ਵਿੱਚ ਸਿੱਧਾ DSP ਭਰਤੀ ਕਰਵਾਉਣ ਨੂੰ ਲੈ ਕੇ, ਕਿ ਉਸ ਦਾ ਪੁੱਤਰ ਜੇ ਪੀਸੀਐਸ ਦੀ ਤਿਆਰੀ ਕਰਦਾ ਤੇ ਇਕੱਲਾ ਤਿਆਰੀ ਕਰਨ ਨਾਲ ਗੱਲ ਨਹੀਂ ਬਣਦੀ, ਪੈਸਾ ਵੀ ਚੱਲਦਾ, ਸਿਫਾਰਿਸ਼ ਵੀ ਚੱਲਦੀ ਹੈ, ਜਿਸ ਕਰਕੇ ਉਹਨਾਂ ਕੋਲੇ ਸਾਰਾ ਕੁਝ ਹੈ ਤੇ ਉਹ ਕਰਵਾ ਦੇਣਗੇ। ਪਰ ਜਦੋਂ ਗੱਲ ਨਹੀਂ ਬਣੀ, ਜਦੋਂ ਪਤਾ ਲੱਗਿਆ ਡਾਕਟਰ ਨੂੰ ਕਿ ਮੇਰੇ ਨਾਲ ਤਾਂ ਠੱਗੀ ਵੱਜੀ ਹੈ, ਫਿਰ ਪੰਚਾਇਤਾਂ ਵੀ ਜੁੜਦੀਆਂ ਰਹੀਆਂ, ਮੋਹਤਬਾਰ ਸੱਜਣਾ 'ਚ ਵੀ ਗੱਲਾਂ ਹੋਈਆਂ, ਪਰ ਉਦੋਂ ਚੈੱਕ ਤਾਂ ਦਿੱਤੇ ਗਏ ਪਰ ਚੈੱਕ ਬਾਉਂਸ ਹੋ ਗਏ। ਫਿਰ ਆਖਰਕਾਰ ਉਸ ਡਾਕਟਰ ਨੂੰ ਮੁਕਤਸਰ ਸਾਹਿਬ ਦੀ ਪੁਲਿਸ ਤੱਕ ਪਹੁੰਚ ਕਰਨੀ ਪਈ, ਜਿਸ ਤੋਂ ਬਾਅਦ ਥਾਣਾ ਸਿਟੀ ਦੇ ਵਿੱਚ ਜਿਹੜਾ ਪਰਚਾ ਵੀ ਦਰਜ ਹੋਇਆ ਤੇ ਉਹਨਾਂ ਨੂੰ ਜਿਹੜਾ ਹੈ ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ। ਹੁਣ ਰਕਮ ਵਾਪਸੀ ਕਰਨ ਦੇ ਲਈ ਜਿਹੜੇ ਚੈੱਕ ਦਿੱਤੇ ਸੀ ਉਹ ਤਾਂ ਬਾਉਂਸ ਹੋ ਗਏ ਸਨ, ਇਸੇ ਕਰਕੇ ਉਹਨਾਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰ ਦਿੱਤਾ ਗਿਆ। ਹਾਲਾਂਕਿ ਇਸ ਦੇ ਵਿੱਚ ਤਫਤੀਸ਼ ਜਾਰੀ ਹੈ। ਦੇਖਦੇ ਹਾਂ ਕਿ ਇਹ ਜਿਹੜਾ ਚੰਡੀਗੜ੍ਹ ਵਾਸੀ ਤੇ ਜਿਹੜਾ ਫਰੀਦਕੋਟ ਵਾਸੀ ਹੈ, ਇਸ ਤੋਂ ਜਦੋਂ ਪੁੱਛਗਿੱਛ ਹੋਣੀ ਹੈ ਤਾਂ ਹੋਰ ਕੀ ਕੀ ਗੱਲਾਂ ਸਾਹਮਣੇ ਨਿਕਲ ਕੇ ਆਉਂਦੀਆਂ ਨੇ। ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਸਾਹਮਣੇ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।